ਹਾਂਜੀ ਫਰੈਂਡਸ, ਮੱਝਾਂ ਦਿੱਤੀਆਂ ਨਵਾ ਆਪਾਂ। ਆ ਸਾਡੀ ਸਿੰਘਾਂ ਵਾਲੀ ਵੀ ਨਵਾਤੀ। ਦੇਖੋ ਸਿੰਗ ਇਹਦੇ ਕਿੰਨੇ ਤਿੱਖੇ ਆ, ਤੇ ਥੋੜ੍ਹਾ ਜਿਹਾ ਡਰ ਲੱਗਦਾ। ਵੈਸੇ ਮਾਰਦੀ ਨਹੀਂ ਹੈਗੀ ਇਹ, ਸਾਊ ਆਉ ਤਾਂ, ਪਰ ਫੇਰ ਵੀ ਡੰਗਰ ਨੂੰ ਸਿਰ ਜਿਹਾ ਘੁਮਾਉਣ ਦੀ ਆਦਤ ਹੁੰਦੀ ਹੈ ਨਾ, ਕਈ ਵਾਰ ਵੱਜਦਾ। ਦੋ ਵਾਰ ਵੱਜ ਲਿਆ ਪਹਿਲਾਂ ਮੇਰੇ ਜਦ ਛੋਟੀ ਸੀ ਥੋੜ੍ਹੀ, ਇਹ ਤੋਂ ਤਾਂ ਵੱਡੀ ਸੀ ਜ਼ਿਆਦਾ। ਹਾਂਜੀ, ਇਹ ਹੁਣ ਹੈਗੀ ਆਪਣੀ ਸੂਣ ਵਾਲੀ। ਸਾਡੇ ਨਾ ਪੱਕਾ ਫਰਸ਼ ਆ, ਉਹਦੇ ਕਰਕੇ ਨਾ ਗੋਹਾ ਨਹੀਂ ਉਤਰਦਾ ਇੰਨਾ ਡੰਗਰਾਂ ਦਾ, ਜੰਮਦਾ ਬਾਹਲਾ ਆ। ਪੱਕੇ ਫਰਸ਼ ਦੇ ਵਿੱਚ ਦੀ ਸਿੰਮਦਾ ਨਹੀਂ, ਜਿਵੇਂ ਕੱਚੇ ਫਰਸ਼ ਦੇ ਵਿੱਚੋਂ ਮਤਲਬ ਗਿੱਲਾ ਗਿੱਲਾ ਸਿੰਮ ਜਾਂਦਾ, ਸੁੱਕਾ ਗੋਹਾ ਰਹਿ ਜਾਂਦਾ। ਇਉਂ ਨਹੀਂ ਹੈਗਾ, ਇੱਟਾਂ ਦੇ ਫਰਸ਼ ਵਿੱਚ ਦੀ ਵੀ ਸਿੰਮ ਜਾਂਦਾ ਜੀ। ਸਾਡੇ ਕੱਚਾ ਥਾਂ ਹੈ ਨਹੀਂ, ਤਾਂ ਕਰਕੇ ਨਾ ਵਿਚਾਰੀਆਂ ਦੇ ਪੱਕੇ ਥਾਂ ਹੀ ਬੈਠਣਾ ਪੈਂਦਾ। ਉਹਦੇ ਕਰਕੇ ਗੋਹਾ ਬਹੁਤ ਜ਼ੋਰ ਲਾਇਆ, ਮੈਂ ਤਾਂ ਥੱਕ ਗਈ ਬਹੁਤ। ਆਹ ਗਾਂ ਵੀ ਆਪਣੀ ਸੂਣ ਵਾਲੀ ਆ। ਹੈਲੋ ਟੌਮੀ, ਇਹਦਾ ਨਾਮ ਆ ਟੌਮੀ। ਟੌਮੀ, ਓ ਟੌਮੀ, ਹਾਂ ਮੇਰੀ ਪਿਆਰੀ ਕਾਲੋ, ਇਹਨੂੰ ਅਸੀਂ ਕਾਲੀ ਕਹਿੰਦੇ ਆ। ਇਹ ਥੋੜ੍ਹੀ ਜਿਹੀ ਬਰਾਊਨ ਜ਼ਿਆਦਾ ਹੈ। ਹਾਂ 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 ਪੁੱਤ, ਹਾਂ ਨਿੱਖਰ ਗਈ, ਨਿੱਖਰ ਗਈ। ਮੇਰੇ ਕੋਲ ਕੀ ਖਾਣ ਆਉਂਦੀ ਆ ਤੂੰ? ਕੀ ਆ ਮੇਰੇ ਕੋਲ? ਕੁਛ ਵੀ ਨਹੀਂ। ਹਾਂ, ਸਿੰਗ ਬਣਾ ਮਾਰੇ ਕਈ ਵਾਰ ਮਾਰਦੀ ਹੈ ਢੁੱਡ ਜੀ। ਟੌਮੀ, ਉਹ ਟੌਮੀ ਆ। ਟੌਮੀ ਨੂੰ ਮੱਖੀਆਂ ਬਹੁਤ ਚੁੰਬੜਦੀਆਂ ਆ, ਹੋਰ ਕਿਸੇ ਡੰਗਰ ਨੂੰ ਘੱਟ ਚੁੰਬੜਦੀਆਂ, ਇਹਨੂੰ ਬਹੁਤ ਮੱਖੀ ਚੁੰਬੜਦੀ ਹੈ। ਟੌਮੀ, ਓਹੋ, ਮੱਖੀਆਂ ਉੱਡੀਆਂ ਤੇ ਕਿੰਨੀਆਂ ਮੱਖੀਆਂ ਨੇ, ਸਾਰੀਆਂ ਹੀ ਤੇਰੇ ਦੁਆਲੇ। ਓਹੋ, ਇਹ ਕੀ ਗੱਲ? ਸਪਰੇਅ ਕਰੀਏ ਕੋਈ? ਹਾਂਜੀ, ਇਹ ਬਸ ਥੋੜ੍ਹੇ ਜਿਹੇ ਦਿਨਾਂ ਦੇ ਵਿੱਚ ਦੀ ਸੂਣ ਦੀ ਤਿਆਰੀ ਇਹਨਾਂ ਦੀ। ਆ ਵੀ ਲਿਓਟੀ ਜੀ ਹੁਣ ਟਾਈਮ ਤੇ ਜਾ ਕੇ ਕੱਢਣ ਲੱਗੀ ਆ, ਨੇੜੇ ਹੀ ਆ ਟਾਈਮ, ਬਸ ਹਫਤਾ ਰਹਿ ਗਿਆ ਸਮਝ, ਹਫਤਾ ਹਫਤਾ ਹੀ ਆ ਜ਼ਿਆਦਾ ਤੋਂ ਜ਼ਿਆਦਾ। ਦੇਖਣ ਨੂੰ ਤਾਂ ਪਰ ਲੱਗਦੀ ਆ ਵੀ ਦਸ ਦਿਨ ਸੂੰਦੀ ਨਹੀਂ ਅਜੇ ਇਹ। ਵਾਹਿਗੁਰੂ, ਮੈਂ ਵੀ ਸਾਰੀ ਭਿੱਜ ਗਈ, ਸਾਰੇ ਕੱਪੜੇ ਮੇਰੇ ਭਿੱਜ ਗਏ, ਬੁਰਾ ਹਾਲ। ਆਪਾਂ ਵੀ ਹੁਣ ਨਹਾਉਣੇ ਆ। ਸਾਹ ਚੜਿਆ ਪਿਆ ਮੇਰਾ, ਹਜੇ ਤੱਕ ਸਾਹ ਨਹੀਂ ਠੀਕ ਹੋਇਆ। ਕੁੰਡ ਕੁੰਡ ਵੀ ਧੋਤੀ, ਬੂਟ ਬਾਟ ਵੀ ਧੋ ਕੇ ਰੱਖਤੇ ਆਪਾਂ, ਤੇ ਬਸ ਹੁਣ ਆਪਣਾ ਰਹਿ ਗਿਆ ਨਹਾਉਣ ਦਾ। ਨਹੀਂ ਤਾਂ ਸਾਜਰੇ ਨਹਾ ਲਈਦਾ ਕਈ ਵਾਰ, ਫਿਰ ਜੇ ਡੰਗਰ ਡੁੰਗਰ ਨਵਾਉਣੇ ਹੁੰਦੇ ਫਿਰ ਦਿਨ 'ਚ। ਠੰਡ ਆ ਤਾਂ, ਕਿਉਂ ਗਰਮੀ ਹੋਵੇ ਤਾਂ ਦੋ ਤਿੰਨ ਵਾਰ ਨਹਾ ਨਹਾ ਲਵੇ, ਫਿਰ ਤਾਂ ਕੋਈ ਗੱਲ ਨਹੀਂ ਹੁੰਦੀ ਠੰਡ ਕਰਕੇ। ਚਲੋ ਜੀ, ਨਹਾਉਂਦੇ ਆ ਆਪਾਂ। ਆ ਫਰਸ਼ ਵੀ ਧੋਤਾ, ਸਾਫ਼ ਕਰਤਾ ਝਾੜੂ ਫੇਰ ਕੇ।
ਹੁਣ ਮੈਂ ਲੱਗੀ ਹਾਂ ਰੋਟੀ ਖਾਣ, ਆਲੂ ਵਾਲੇ ਪਰੌਂਠੇ ਤੇ ਨਾਲ ਲਿਆ ਅਦਰਕ ਦਾ ਅਚਾਰ, ਨਾਲ ਮੈਂ ਲਈ ਥੋੜ੍ਹੀ ਜਿਹੀ ਮਲਾਈ। ਦਹੀਂ ਮੈਨੂੰ ਘੱਟ ਪਸੰਦ ਆ, ਜੀ ਕਰਦਾ ਕਦੇ ਕਦਾਈ ਦੋ ਚਮਚੇ ਖਾ ਵੀ ਲੈਂਦੀ ਹਾਂ, ਦੋ ਤਿੰਨ ਚਮਚੇ। ਕਰਦੇ ਹਾਂ ਜੀ ਸ਼ੁਰੂ ਹੁਣ ਆਪਾਂ ਰੋਟੀ ਖਾਣੀ। ਹੈਲੋ ਹੈਲੋ ਫਰੈਂਡਸ, ਸਤਿ ਸ਼੍ਰੀ ਅਕਾਲ ਜੀ। ਹਾਂਜੀ, ਅਸੀਂ ਬੈਠੇ ਹਾਂ ਦਾਦੀ ਪੋਤੀ ਧੁੱਪੇ। ਸਵੇਰਾ ਲਾ ਰਹੀ ਆ ਦੇਖੋ ਮੇਰੇ ਮਹਿੰਦੀ। ਇਹਨੂੰ ਬਹੁਤ ਚਾਅ ਆ ਮਹਿੰਦੀ ਲਾਉਣ ਦਾ, ਦੋ ਤਿੰਨ ਦਿਨ ਦੀ ਕੀਪਾਂ ਚੱਕੀ ਫਿਰਦੀ ਆ, ਦਾਦੀ ਲਵਾ ਲਓ ਮਹਿੰਦੀ, ਲਵਾ ਲਓ ਮਹਿੰਦੀ। ਮੈਂ ਕਿਹਾ ਚੱਲ ਅੱਜ ਲਾਈ ਦੇ। ਪਹਿਲਾਂ ਮੈਂ ਕਲਰ ਲਾਇਆ ਆ, ਹੁਣ ਸਵੇਰਾ ਮਹਿੰਦੀ ਲਾਉਂਦੀ ਆ। ਸੁਥਰੇ ਹੋਈਏ ਭੋਰਾ, ਫੇਰ ਮੈਂ ਜੇ ਫੇਸ਼ੀਅਲ ਕਰਨਾ ਆ, ਸਫਾਈ ਕਰਨੀ ਆਪਣੇ ਆਪ ਦੀ। ਰੰਗ ਦੇਖੋ ਕਿੰਨਾ ਕਾਲਾ ਹੋ ਗਿਆ।
ਫੈਸ਼ਨ ਦਾ ਕਿੰਨਾ ਚਾਅ ਆ।
ਦਾਦੀ ਨਹੀਂ ਮੈਂ ਤੇਰੀ, ਮੈਂ ਸਵੇਰਾ ਦੀ ਦਾਦੀ ਆ। ਜਦ ਸਵੇਰਾ ਨੂੰ ਚਾਅ ਆ, ਫਿਰ ਮੈਂ ਤਾਂ ਤੇਰੀ ਦਾਦੀ ਆ, ਮੈਨੂੰ ਕਾਹਤੋਂ ਨਹੀਂ ਹੋਊਗਾ?
ਕਿਉਂਕਿ ਤੁਸੀਂ ਬੁੱਢੇ ਹੋ ਗਏ।
ਮੈਂ ਬੁੜੀ ਹੋ ਗਈ ਫਿਰ ਕਿਤੇ ਫੈਸ਼ਨ ਨਹੀਂ ਕਰਦੇ? ਆਪਣੇ ਆਪ ਦੀ ਸਫਾਈ ਕਰਨੀ ਕੋਈ ਮਾੜੀ ਗੱਲ ਆ? ਸਫਾਈ ਤਾਂ ਰੱਖਣੀ ਚਾਹੀਦੀ ਆ ਆਪਣੇ ਆਪ ਦੀ। ਹੈਂ ਦੱਸ, ਮੈਨੂੰ ਬੁੜੀ ਕਹੀ ਜਾਂਦੀ ਆ। ਮੇਰੇ ਧੌਲੇ ਦਿਖਾ, ਇੱਕ ਵੀ ਵਾਲ ਦਿਖਾ ਮੈਨੂੰ ਕਿਤੇ ਇੱਕ ਚਿੱਟਾ।
ਆਰੇ।
ਉਹ ਤੇਰੀ ਮੂਹਰੇ ਬੈਠਾ ਹੈ, ਬੁੜੀ ਕਹੀ ਜਾਂਦੀ ਆ ਮੈਨੂੰ। ਹਾਏ ਰੱਬਾ। ਲਾ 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 ਲਾ, ਘੰਟਾ ਹੋ ਗਿਆ ਲੱਗੀ ਨੂੰ।